ਅੱਜ ਇਹ ਸਫਾਈ ਅਭਿਆਨ ਜੋ ਪਿਛਲੇ ਪੰਦਰਾਂ ਦਿਨਾਂ ਤੋਂ ਚੱਲ ਰਿਹਾ ਵਾ ਅਲੱਗ-ਅਲੱਗ ਵਾਰਡਾਂ 'ਚ ਤੇ ਹਲਕਾ ਸੈਂਟਰ ਦੇ ਵਿੱਚ, ਅਸੀਂ ਸਾਰੇ ਰਲ ਕੇ, ਮੇਰੀਆਂ ਸਤਿਕਾਰਯੋਗ ਭੈਣਾਂ, ਭਰਾ, ਵੀਰ ਤੇ ਇਸ ਹਲਕੇ ਦੇ ਵਾਰਡ ਦੇ ਕੌਂਸਲਰ ਗੈਬੀ ਸ਼ਰਮਾ ਜੀ, ਸੈਣੀ ਸਾਹਿਬ, ਮੈਣੀ ਸਾਹਿਬ, ਸਾਰੇ ਹੀ ਨਈਅਰ ਸਾਹਿਬ, ਸਾਰੇ ਬਿੰਦੂ ਜੀ, ਸਾਰੇ ਜਿੰਨੇ ਵੀ ਸਾਥੀ ਆ, ਜੇ ਮੈਂ ਨਾਮ ਲੈਣ ਲੱਗਿਆ ਤਾਂ ਬਹੁਤ ਲੰਬਾ ਸਮਾਂ ਲੱਗੂ, ਕਿਉਂਕਿ ਸਾਰੇ ਹੀ ਮੇਰੇ ਆਪਣੇ ਪਰਿਵਾਰ ਦੇ ਮੈਂਬਰ ਆ। ਸਾਡੇ ਸੋਤਾ ਜੀ, ਸਾਰੀਆਂ ਮੇਰੀਆਂ ਸਤਿਕਾਰਯੋਗ ਸਫਾਈ ਕਰਨ ਵਾਲੀਆਂ ਮੇਰੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਸਾਥੀ, ਸਾਡੇ ਕੁੱਕੂ ਜੀ, ਸਾਰੇ ਜਿੰਨੇ ਮੈਂਬਰ ਆ ਅਸੀਂ ਸਾਰੇ, ਸਾਡਾ ਇੱਕ ਮਿਸ਼ਨ ਆ ਸਾਡੇ ਆਮ ਆਦਮੀ ਪਾਰਟੀ ਦਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਮਿਸ਼ਨ ਆ ਕਿ ਸਫਾਈ, ਹੈਲਥ, ਐਜੂਕੇਸ਼ਨ, ਇਹਨਾਂ ਚੀਜ਼ਾਂ ਤੇ ਖਾਸ ਕਰਕੇ ਗੌਰ ਕਰਨ ਵਾਲੀ ਗੱਲ ਆ, ਕਿਉਂਕਿ ਜੇ ਆਪਣੀ ਸਫਾਈ ਆ ਤਾਂ ਆਪਾਂ ਬਿਮਾਰੀਆਂ ਤੋਂ ਰਾਹਤ ਰਹਿੰਦੇ ਆ। ਜਿਹੜੇ ਇਲਾਕਿਆਂ 'ਚ, ਜਿਹੜੇ ਮੁਹੱਲਿਆਂ 'ਚ ਸਫਾਈ ਨਹੀਂ ਹੁੰਦੀ, ਉਹਨਾਂ ਇਲਾਕਿਆਂ ਦੇ ਬੰਦਿਆਂ ਨੂੰ ਬਿਮਾਰੀ ਦਾ ਵੀ ਸਾਹਮਣਾ ਕਰਨਾ ਪੈਂਦਾ ਤੇ ਫਿਟਨੈਸ ਵੀ ਨਹੀਂ ਰਹਿੰਦੀ। ਇਸ ਕਰਕੇ ਸਾਡਾ ਸਾਰਿਆਂ ਦਾ ਇਹ ਮੁਹਿੰਮ ਆ ਔਰ ਅਸੀਂ ਇਹ ਪੂਰੇ ਹਲਕੇ ਸੈਂਟਰ ਨੂੰ ਸਭ ਨਾਲੋਂ ਲੁਧਿਆਣੇ ਦੇ ਖੂਬਸੂਰਤ ਹਲਕਿਆਂ ਦੇ ਵਿੱਚ ਲਿਆਉਣਾ ਔਰ ਆਪਣਾ ਮਿਸ਼ਨ ਜਿਹੜਾ ਵਾ ਉਹ ਬੁਲੰਦੀਆਂ ਤੇ ਪਹੁੰਚਾ ਕੇ ਅਸੀਂ ਆਪਣੇ ਹਲਕਾ ਸੈਂਟਰ ਦੀ ਖੂਬਸੂਰਤੀ ਵਧਾਉਣੀ ਆ। ਤੁਸੀਂ ਪਿਛਲੇ ਦਿਨੀ ਵੀ ਦੇਖਿਆ ਔਰ ਅੱਗਿਓਂ ਵੀ ਇਹ ਪੰਦਰਾਂ ਵਾਰਡਾਂ ਨੇ, ਪੰਦਰਾਂ ਵਾਰਡਾਂ 'ਚ ਹੀ ਇਹ ਲਗਾਤਾਰ ਇਹ ਮੁਹਿੰਮ ਸਟਾਰਟ ਰਹੂਗੀ।
ਇੱਕ ਬਾਰਡਰ ਤੇ ਜਿਹੜੀ ਜੰਗ ਲੱਗੀ, ਉਹਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਜੀ ਤੁਹਾਡਾ ਉਹਦੇ ਬਾਰੇ?
ਦੇਖੋ, ਦੋਸਤ ਬਦਲੇ ਜਾ ਸਕਦੇ ਆ, ਪੜੋਸੀ ਨਹੀਂ ਬਦਲੇ ਜਾ ਸਕਦੇ।
ਹਾਂਜੀ।
ਗਵਾਂਢੀ ਆ, ਉਹਦਾ ਅੱਜ ਦਾ ਨਹੀਂ, ਪੰਜਾਹ ਸਾਲ ਦਾ ਇਤਿਹਾਸ ਫੋਲ ਕੇ ਦੇਖ ਲਓ। ਸਾਡੇ ਦੇਸ਼ ਵੱਲੋਂ ਕਦੇ ਪਹਿਲ ਨਹੀਂ ਹੋਈ, ਨਾ ਸਾਡੇ ਦੇਸ਼ ਨੇ ਕਦੇ ਇਹੋ ਜਿਹੀ ਮਾੜੀ ਗੱਲ ਨੂੰ ਪਹਿਚਾਣ ਦਿੱਤੀ ਆ। ਪਰ ਸਾਡਾ ਇੱਕ ਪੜੋਸੀ ਮੁਲਕ ਐਸਾ ਵਾ ਜਿਹਦੀ ਪਤਾ ਨਹੀਂ ਰੋਟੀ ਉਹ ਅੱਤਵਾਦ ਤੇ ਚੱਲਦੀ ਆ ਤੇ ਅੱਤਵਾਦ ਹੀ ਉਹਦਾ ਮਿਸ਼ਨ ਆ, ਕਿਉਂਕਿ ਸਾਡੇ ਘੁੰਮਣ ਗਏ ਨਾਗਰਿਕ ਆਮ ਸਧਾਰਨ ਬੰਦਿਆਂ ਨੂੰ ਆਪਣੇ ਬੱਚਿਆਂ ਨਾਲ, ਕਿਸੇ ਸਾਡੀ ਬੱਚੀ ਦੇ ਵਿਆਹ ਨੂੰ ਹਜੇ ਛੇ ਦਿਨ ਹੋਏ ਸੀ, ਉਹਦੇ ਚੂੜਾ ਪਾਇਆ, ਉਹ ਆਪਣੇ ਆਦਮੀ ਦੇ ਲਾਸ਼ ਦੇ ਉੱਤੇ ਬੈਠੀ ਰੋ ਰਹੀ ਆ। ਤੇ ਸਾਡੇ ਗੁਆਂਢੀ ਨੂੰ ਕਿਸੇ ਇਸ ਗੱਲ ਦਾ ਨਾ ਤਰਸ ਆ, ਨਾ ਉਹਦੀ ਸੋਚ ਆ। ਉਹਦਾ ਇੱਕ ਰੂਪ ਹੀ ਅੱਤਵਾਦ ਰੂਪ ਆ। ਉਹ ਪਾਕਿਸਤਾਨ ਨਹੀਂਗਾ, ਉਹ ਅੱਤਵਾਦ ਹੀ ਕਹਿ ਸਕਦੇ ਹੋ, ਉਹ ਅੱਤਵਾਦ ਸਟੇਟ ਹੀ ਆ। ਜਿਹੜਾ ਜਿਹੜਾ ਕੁਛ ਅਸੀਂ ਸੋਚ ਰੱਖਦੇ ਆ, ਉਹ ਸਾਡੀ ਸੋਚ ਦੇ ਮੁਤੱਲਕ ਅਸੀਂ ਚਾਹੁੰਦੇ ਆ ਸਾਡਾ ਪੜੋਸੀ ਵੀ ਵਿਕਾਸ ਕਰੇ, ਸਾਡਾ ਪੜੋਸੀ ਵੀ ਅਮੀਰ ਹੋਵੇ। ਪਰ ਉਹਨਾਂ ਦੇ ਦੇਸ਼ ਦੇ ਵਿੱਚ ਅੱਜ ਸੰਤਾਲੀ ਤੋਂ ਲੈ ਕੇ ਸਾਡੇ ਨਾਲ ਹੀ ਆਜ਼ਾਦ ਹੋਇਆ ਉਹ ਵੀ, ਪਰ ਉੱਥੇ ਸੂਈ ਨਹੀਂ ਬਣਦੀ। ਸਾਡੇ ਦੇਸ਼ 'ਚ ਜਹਾਜ਼ ਵੀ ਬਣਨ ਲੱਗ ਪਏ, ਸਾਡੇ ਦੇਸ਼ 'ਚ ਸਾਡੀਆਂ ਕੁੜੀਆਂ ਵੀ ਜਹਾਜ਼ ਉਡਾਉਂਦੀਆਂ, ਪਰ ਉਹਨਾਂ ਦੀ ਸੋਚ ਜਿਹੜੀ ਆ ਉਸੇ ਪੰਜਾਹ ਸਾਲ ਦੀ ਉੱਥੇ ਦੀ ਉੱਥੇ ਖੜੀ ਆ। ਪਰ ਉਹਨੂੰ ਇਹ ਨਹੀਂ ਪਤਾ ਬਈ ਇਹ ਜਿਹੜਾ ਭਾਰਤ ਆ, ਇਹ ਨਾ ਜ਼ੁਲਮ ਕਰਦਾ ਨਾ ਜ਼ੁਲਮ ਸਹਿੰਦਾ ਵਾ, ਕਿਉਂਕਿ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਆ।
ਹਾਂਜੀ,
ਸਾਡੇ ਗੁਰੂਆਂ ਨੇ ਵੀ ਇਹ ਸਾਨੂੰ ਸੰਦੇਸ਼ ਦਿੱਤਾ ਵਾ, ਆਪਣਾ ਬੰਸ ਵਾਰਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ੁਲਮ ਨਾਲ ਲੜਨ ਲਈ। ਜ਼ੁਲਮ ਕਰਨਾ ਵੀ ਪਾਪ ਆ, ਜ਼ੁਲਮ ਸਹਿਣਾ ਉਹਦੇ ਨਾਲੋਂ ਜ਼ਿਆਦਾ ਪਾਪ ਆ। ਪਰ ਇਹ ਮੈਂ ਤੁਹਾਡੇ ਰਾਹੀਂ ਵੀ ਤੇ ਆਪਣੇ ਪੜੋਸੀ ਮੁਲਕ ਨੂੰ ਇਹ ਕਹਿਣਾ ਚਾਹੁੰਦਾ ਬਈ ਇਹ ਭਾਰਤ ਦੀ ਫੌਜ ਆ, ਹਜੇ ਵੀ ਕੁਛ ਨਹੀਂ ਵਿਗੜਿਆ ਡੁੱਲੇ ਬੇਰਾਂ ਦਾ। ਜਿੱਦਣੇ ਭਾਰਤ ਦੀ ਫੌਜ ਚੜ੍ਹ ਗਈ ਨਾ ਤੇਰੇ ਲੈ ਕੇ ਹਮਲਾ ਕਰਨ ਲਈ, ਤੇ ਤੈਨੂੰ ਲੱਭਿਆ ਰਸਤਾ ਨਹੀਂ ਥਿਆਉਣਾ ਤੇ ਤੂੰ ਰੋਂਦੇ ਹੀ ਰਹਿ ਜਾਣਾ ਵਾ ਬੈਠੇ ਉੱਥੇ। ਪਰ ਮੇਰਾ ਇੱਕੋ ਹੀ ਗੱਲ ਆ, ਅਸੀਂ ਸ਼ਾਂਤੀਪੂਰਵਕ ਸ਼ਾਂਤੀ 'ਚ ਰਹਿਣ ਵਾਲੇ ਭਾਰਤੀ ਆ। ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਇਕੱਠੇ ਰਹਿੰਦੇ ਆ। ਸਾਡਾ ਨੌ ਮਾਸ ਦਾ ਰਿਸ਼ਤਾ ਹਿੰਦੂ ਸਿੱਖ ਦਾ, ਤੇ ਇਹਨਾਂ ਲੋਕਾਂ ਨੂੰ ਇਕੱਲੇ ਰਹਿੰਦੇ ਹੋਏ ਸਬਰ ਨਹੀਂਗਾ। ਜੇ ਸਾਡੇ ਤਰ੍ਹਾਂ ਸਾਰਿਆਂ 'ਚ ਇਕੱਠੇ ਰਹਿੰਦੇ ਹੋਣ ਫਿਰ ਪਤਾ ਨਹੀਂ ਕੀ ਕਰਨ। ਇਹ ਤਾਂ ਮਾਂ-ਬਾਪ ਦੇ ਵਿੱਚ ਵੀ ਨਹੀਂ ਰਹਿੰਦੇ ਪਾਕਿਸਤਾਨੀ, ਪਰ ਇਹਨਾਂ ਨੂੰ ਇਸ ਗੱਲ ਦੀ ਮੈਂ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ ਬਈ ਹਿੰਦੁਸਤਾਨ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਇਹ ਪ੍ਰੇਰਣਾ ਵੀ ਦਿੱਤੀ ਆ, ਕ੍ਰਿਸ਼ਨ ਭਗਵਾਨ ਨੇ ਵੀ ਸਾਨੂੰ ਪ੍ਰੇਰਣਾ ਦਿੱਤੀ ਆ, ਤੇ ਬਾਬੇ ਨਾਨਕ ਨੇ ਜਿੱਥੇ ਸ਼ਾਂਤੀ ਦਾ ਸੰਦੇਸ਼ ਦਿੱਤਾ, ਉੱਥੇ ਜ਼ੁਲਮ ਨੂੰ ਨਾ ਸਹਿਣ ਵਾਲਾ ਵੀ ਸਾਡੇ ਅੰਦਰ ਗੁਰ ਦਿੱਤਾ ਹੋਇਆ। ਜਿੱਦਣ ਇਹ ਗੁਰ ਉੱਠ ਗਿਆ ਤਾਂ ਉਦਣ ਇੱਟ ਨਾ ਇੱਟ ਖੜਕ ਜੂਗੀ ਪਾਕਿਸਤਾਨ ਦੀ।
ਸਰ, ਇੱਕ ਇੱਕ ਮਿੰਟ।
ਸਰ, ਕਿੱਦਾਂ ਦੇਖਦੇ ਹੋ ਜਿਹੜਾ ਸਫਾਈ ਮੁਹਿੰਮ ਸ਼ੁਰੂ ਕੀਤੀ ਗਈ ਹੈ?
ਹਾਂਜੀ ਸਰ, ਕੀ ਕਹਿਣਾ ਜੀ, ਐਮਐਲਏ ਸਾਹਿਬ ਆਏ ਤੁਹਾਡੇ ਵਾਰਡ ਨੂੰ?
ਅੱਜ ਐਮਐਲਏ ਸਾਹਿਬ ਸਾਡੇ ਰਿਸਪੈਕਟਡ ਅਸ਼ੋਕ ਪਰਾਸ਼ਰ ਪੱਪੀ ਜੀ ਸਾਡੇ ਵਾਰਡ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਪੰਜਾਬ ਦੇ ਵਿੱਚ ਸਾਡੀ ਮਾਨ ਸਰਕਾਰ ਨੇ ਸਫਾਈ ਅਭਿਆਨ ਰੱਖਿਆ, ਉਹ ਸਫਾਈ ਅਭਿਆਨ ਦੇ ਤਹਿਤ ਪੂਰੇ ਪੂਰੇ ਪੰਜਾਬ ਨੂੰ, ਪੰਜਾਬ ਤੋਂ ਫਿਰ ਜ਼ਿਲ੍ਹਾ ਵਾਈਜ਼, ਜ਼ਿਲ੍ਹੇ ਤੋਂ ਫਿਰ ਉਸ ਤੋਂ ਬਾਅਦ ਆਪਣਾ ਵਾਰਡ ਵਾਈਜ਼ ਜਿਹੜੀ ਪ੍ਰੋਪਰ ਤਰੀਕੇ ਨਾਲ ਸਵੱਛ ਸਵੱਛ ਭਾਰਤ, ਸਵੱਛ ਪੰਜਾਬ, ਸਵੱਛ ਲੁਧਿਆਣਾ, ਸਵੱਛ ਵਾਰਡ, ਇਹ ਵਾਰਡ ਵਾਈਜ਼ ਜਿਹੜੀ ਮੁਹਿੰਮ ਹੈ ਬਹੁਤ ਵਧੀਆ ਹੈ। ਐਮਐਲਏ ਸਾਹਿਬ ਦਾ ਸਾਡੇ ਮਾਨਯੋਗ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਇਹ ਮੁਹਿੰਮ ਉਹਨਾਂ ਨੇ ਕੀਤੀ। ਹੁਣ ਵਾਰਡ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਸਫਾਈ ਸੇਵਕ ਲਾ ਕੇ ਸਫਾਈ ਕਰ ਰਹੇ ਆ ਔਰ ਜਿੱਥੇ ਜਿੱਥੇ ਕੋਈ ਕੂੜੇ ਦੇ ਡੰਪ ਲੱਗੇ ਆ, ਉਹ ਡੰਪ ਵੀ ਚੱਕੇ ਜਾ ਰਹੇ ਆ। ਉਸ ਤੋਂ ਇਲਾਵਾ ਜੇ ਕਿਤੇ ਕੋਈ ਕੂੜਾ ਸੁੱਟਦਾ ਵਾ ਬਾਹਰ, ਤਾਂ ਉਹਦੇ ਅੱਗੇ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਆਪਣਾ ਕੂੜਾ ਤੁਸੀਂ ਗ- ਬਾਹਰ ਗਲੀਆਂ 'ਚ ਨਾ ਸੁੱਟੋ। ਰੇਹੜੀ ਆਂਦੀ ਹੈ, ਗੱਡੀ ਆਂਦੀ ਹੈ, ਕਿਰਪਾ ਕਰਕੇ ਆਪਣਾ ਕੂੜਾ ਉਹ ਗੱਡੀ ਦੇ ਵਿੱਚ ਪਾਓ। ਬਾਹਰ ਸੁੱਟਣ ਦੇ ਨਾਲ ਕੋਈ ਕੁੱਤਾ ਹੋਵੇ ਖਿਲਾਰ ਜਾਂਦਾ ਹੈ, ਕਿਤੇ ਕਿਸੇ ਨਾ ਕਿਸੇ ਦੇ ਘਰ ਦੇ ਬਾਹਰ ਦਿੱਕਤ ਰਹਿੰਦੀ ਹੈ। ਸੋ ਆਪਾਂ ਇੱਕ ਲਿਫਾਫੇ ਤੋਂ ਲੈ ਕੇ ਇੱਕ ਸੂਈ ਕੋਈ ਵੀ ਨਹੀਂ ਬਾਹਰ ਗੇਰਨਾ ਉਹਨੂੰ। ਆਪਣਾ ਜਿਵੇਂ ਫੋਰਨ ਦੇ ਵਿੱਚ ਦੇਖਦੇ ਹਾਂ ਆਪਾਂ, ਬਸ ਸਫਾਈ ਰਹਿੰਦੀ, ਇਦਾਂ ਹੀ ਆਪਾਂ ਆਪਣੇ ਵਾਰਡ ਤੋਂ, ਆਪਣੇ ਘਰ ਤੋਂ ਸਟਾਰਟ ਹੋਈਏ, ਫਿਰ ਦੀ- ਹੌਲੀ ਹੌਲੀ ਕਰਦੇ ਕਰਦੇ ਪੰਜਾਬ ਲੈਵਲ ਤੱਕ ਵੀ ਸਫਾਈ ਬਹੁਤ ਵਧੀਆ ਸਹਿਯੋਗ ਹੈ ਜੀ।
ਕਿੱਦਾਂ ਦਾ ਸਹਿਯੋਗ ਮਿਲ ਰਿਹਾ ਵਾ- ਵਾਰਡ?
ਬਹੁਤ ਸਾਡੇ ਵਾਰਡ ਦੇ ਵਿੱਚ ਸਾਰਾ ਮਤਲਬ ਹੁੰਮ ਹੁਮਾ ਕੇ ਇਸ ਮੁਹਿੰਮ ਦੇ ਵਿੱਚ ਪੂਰਾ ਵਾਰਡ ਐਮਐਲਏ ਸਾਹਿਬ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਸੀਂ ਦੇਖਿਆ ਜੇ ਚੱਲ ਰਹੇ ਆ ਸਾਰੇ, ਬਹੁਤ ਵਧੀਆ ਲੱਗ ਰਿਹਾ। ਧੰਨਵਾਦ ਜੀ, thank you ਜੀ।
ਕਿੰਨੀ ਕੁ ਲੋੜ ਹੈ ਤੁਹਾਨੂੰ?
ਸਫਾਈ ਅਭਿਆਨ ਜਿਹੜਾ ਜਿਹੜੀ ਚੱਲ ਰਿਹਾ ਜੀ, ਇਹ ਤਕਰੀਬਨ ਸਾਰੇ ਪੰਜਾਬ 'ਚ ਚੱਲ ਰਿਹਾ ਹੈ, ਲੁਧਿਆਣਾ ਵੀ ਚੱਲ ਰਿਹਾ ਹੈ। ਇਹਦੇ ਵਿੱਚ ਸਾਡੇ ਐਮਐਲਏ ਸਾਹਿਬ ਅਸ਼ੋਕ ਪਰਾਸ਼ਰ ਪੱਪੀ ਜੀ, ਜਿਹੜੇ ਕਿ ਸੈਂਟਰਲ ਹਲਕੇ ਦੇ ਵਿੱਚ ਲੈ ਕੇ ਅ, ਵਾਰਡ ਵਾਈਜ਼ ਸਫਾਈ ਕਰ ਰਹੇ ਨੇ। ਇਸ ਤਰ੍ਹਾਂ ਹੀ ਪਹਿਲਾਂ ਉਹਨਾਂ ਨੇ ਅੱਗੇ ਵੀ ਬਹੁਤ ਜ਼ਿਆਦਾ ਮਿਹਨਤ ਦੇ ਨਾਲ ਜਦੋਂ ਪਾਣੀ ਆਇਆ ਸੀ ਔਰ ਲੱਖ ਲੱਖ ਪਾਣੀ ਦੇ ਵਿੱਚ ਜਾ ਕੇ ਲੋਕਾਂ ਦੀ ਸੇਵਾ ਕੀਤੀ ਸੀ ਔਰ ਪੂਰੀ ਘਰਾਂ ਦੇ ਵਿੱਚ ਜਾ ਕੇ ਪਾਣੀ ਨਾਲ ਸਫਾਈ ਕਰਨ ਤੋਂ ਬਾਅਦ ਡੀਡੀਟੀ ਛਿੜਕਾਈ ਸੀ। ਇਸੇ ਢੰਗ ਨਾਲ ਹੁਣ ਲੋਕਾਂ ਨੂੰ ਉਹ ਇਹ ਦਰ- ਨਿਰਦੇਸ਼ ਦੇ ਰਹੇ ਨੇ ਕਿ ਸਾਰੇ ਏਰੀਏ ਵਿੱਚ ਆਪਣੇ ਦੇ ਵਿੱਚ ਸਫਾਈ ਰੱਖੋ ਔਰ ਜਿੰਨਾ ਵੀ ਤੁਹਾਡਾ ਕੂੜਾ ਹੁੰਦਾ ਹੈ, ਉਹਨੂੰ ਡਰੰਮਾਂ ਦੇ ਵਿੱਚ ਪਾ ਕੇ ਰੱਖਿਆ ਜਾਵੇ। ਸਵੇਰੇ ਆ ਕੇ ਰੇਹੜੀ ਵਾਲੇ ਤੁਹਾਡੇ ਕੋਲ ਲੈ ਕੇ ਜਾਣਗੇ, ਤਾਂ ਇਸ ਤਰ੍ਹਾਂ ਬਿਮਾਰੀਆਂ ਨਹੀਂ ਫੈਲਣਗੀਆਂ। ਔਰ ਸਾਡੇ ਸੀਐਮ ਸਾਹਿਬ ਦਾ ਇੱਕ ਸੁਪਨਾ ਹੈ ਕਿ ਰੰਗਲਾ ਪੰਜਾਬ ਬਣਾਉਣਾ ਹੈ, ਜਿਹਦੇ ਵਿੱਚ ਸਾਰੀਆਂ ਚੀਜ਼ਾਂ ਆ ਜਾਂਦੀਆਂ ਨੇ। ਸਫਾਈ ਅਭਿਆਨ ਵੀ ਆਉਂਦਾ ਹੈ, ਮੈਡੀਕਲ ਫੈਸਿਲਿਟੀ ਵੀ ਆਉਂਦੀ ਹੈ, ਐਜੂਕੇਸ਼ਨ ਦੀ ਵੀ ਆਉਂਦੀ ਹੈ। ਇਸੇ ਹੀ ਢੰਗ ਦੇ ਨਾਲ ਅਸੀਂ ਚਾਹੁੰਦੇ ਹਾਂ ਕਿ ਸਾਰੇ ਲੋਕ ਸਹਿਯੋਗ ਦੇ ਕੇ ਆਪਣੇ ਸ- ਸ਼ਹਿਰ ਨੂੰ ਬਹੁਤ ਸਾਫ਼ ਸੁਥਰਾ ਬਣਾਈਏ।